ਖਬਰਨਾਮਾ ਦੇਖ ਰਿਹਾ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਆਮ ਆਦਮੀ ਪਾਰਟੀ ਦੇ ਮੰਤਰੀਆਂ ਅਤੇ ਵਿਧਾਇਕਾਂ ਦਾ ਘਰੋਂ ਬਾਹਰ ਨਿਕਲਣਾ ਹੋਇਆ ਮੁਸ਼ਕਲ। ਜੇਕਰ ਸਮਾਗਮ ਕਰਦੇ ਨੇ ਜਾਂ ਸੜਕਾਂ ਤੇ ਆਉਂਦੇ ਨੇ ਤਾਂ ਲੋਕ ਇਹਨਾਂ ਦੇ ਪਿੱਛੇ ਲੱਗ ਜਾਂਦੇ ਨੇ, ਲੋਕ ਇਹਨਾਂ ਨੂੰ ਘੇਰਾ ਪਾ ਲੈਂਦੇ ਨੇ ਅਤੇ ਖਾਸ ਕਰਕੇ ਲੈਂਡ ਪੂਲਿੰਗ ਪਾਲਿਸੀ ਨੂੰ ਲੈ ਕੇ ਇਹਨਾਂ ਦੇ ਕੋਲੋਂ ਸਵਾਲ ਪੁੱਛੇ ਜਾਂਦੇ ਨੇ। ਸਵਾਲਾਂ ਤੋਂ ਵੀ ਭੱਜਦੇ ਨਜ਼ਰ ਆਉਂਦੇ ਨੇ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਖੁਦ ਹੀ ਕਿਹਾ ਸੀ ਕਿ ਜਦੋਂ ਕੋਈ ਵਿਧਾਇਕ ਜਾਂ ਮੰਤਰੀ ਜਾਂ ਸਰਕਾਰ ਦੇ ਵਿੱਚੋਂ ਨੁਮਾਇੰਦਾ ਤੁਹਾਡੇ ਕੋਲ ਆਉਂਦਾ ਹੈ ਤੇ ਭਾਈ ਸਵਾਲ ਜਵਾਬ ਕਰਨਾ ਤੁਹਾਡਾ ਅਖਲਾਕੀ ਹੱਕ ਹੈ। ਲੇਕਿਨ ਉਹਨਾਂ ਸਵਾਲਾਂ ਦੇ ਵਿੱਚ ਆਪ ਆਪ ਹੀ ਆਮ ਆਦਮੀ ਪਾਰਟੀ ਦੇ ਮੌਜੂਦਾ ਮੁੱਖ ਮੰਤਰੀ ਭਗਵੰਤ ਮਾਨ ਅਤੇ ਮੰਤਰੀ ਅਤੇ ਵਿਧਾਇਕ ਫਸ ਗਏ ਨੇ। ਵਿਧਾਇਕਾਂ ਦੀਆਂ ਰੇਸਾਂ ਲਵਾਈਆਂ ਜਾ ਰਹੀਆਂ ਨੇ। ਹਾਲਾਂਕਿ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦਾ ਸਮਾਂ ਲਗਭਗ ਡੇਢ ਸਾਲ ਦਾ ਹੈ। ਡੇਢ ਸਾਲ ਤੋਂ ਬਾਅਦ ਕੀ ਹਾਲ ਹੋਵੇਗਾ ਆਮ ਆਦਮੀ ਪਾਰਟੀ ਦੇ ਜਿਹੜੇ ਉਮੀਦਵਾਰ ਹੋਣਗੇ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ, ਉਸ ਤੋਂ ਪਹਿਲਾਂ ਹੀ ਇੱਧਰ ਕਸੂਤੇ ਫਸ ਗਏ ਨੇ ਪੰਜਾਬ ਪਾਰਟੀ ਦੇ ਪ੍ਰਧਾਨ Aman Arora. Aman Arora ਦੀਆਂ ਜਿਹੜੀਆਂ ਨੇ ਚੀਕਾਂ ਪਵਾ ਦਿੱਤੀਆਂ ਪੰਜਾਬ ਦੇ ਕਿਸਾਨਾਂ ਨੇ। ਸਮਾਗਮ ਦੇ ਵਿੱਚ ਸਮਾਗਮ ਕਰਦੇ ਕਰਦੇ ਛੱਡ ਕੇ ਭੱਜ ਕੇ ਜਾਣਾ ਪਿਆ ਰਮਨ ਅਰੋੜਾ ਨੂੰ। ਤੇ ਰਮਨ ਅਰੋੜਾ ਨੇ ਜਦੋਂ ਵਿਰੋਧ ਵੇਖਿਆ ਕਿ ਬੀਬੀਆਂ ਤੋਂ ਲੈ ਕੇ ਪੁਰਸ਼, ਪੁਰਸ਼ ਤੋਂ ਲੈ ਕੇ ਭਾਈ, ਸਾਰਿਆਂ ਨੇ ਹੀ ਰਜਮਾ ਵਿਰੋਧ ਕੀਤਾ ਲੈਂਡ ਪੂਲਿੰਗ ਪਾਲਿਸੀ ਨੂੰ ਲੈ ਕੇ। ਲੈਂਡ ਪੂਲਿੰਗ ਪਾਲਿਸੀ ਨੂੰ ਲੈ ਕੇ ਪੰਜਾਬ ਦੇ ਸਾਰੇ ਹੀ ਹਲਕਿਆਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਮੰਤਰੀਆਂ ਅਤੇ ਵਿਧਾਇਕਾਂ ਤੋਂ ਸਵਾਲ ਪੁੱਛੇ ਜਾ ਰਹੇ ਨੇ। ਦੂਸਰੇ ਪਾਸੇ ਉਹਨਾਂ ਨੂੰ ਪਿੰਡਾਂ ਦੇ ਵਿੱਚ ਵੜਨ ਨਹੀਂ ਦਿੱਤਾ ਜਾ ਰਿਹਾ। ਕਿਸਾਨ ਤਾਂ ਇੱਥੋਂ ਤੱਕ ਵੀ ਕਹਿ ਰਹੇ ਨੇ ਕਿ ਅਵਾਰਾ ਪਸ਼ੂਆਂ ਦਾ, ਅਵਾਰਾ ਕੁੱਤਿਆਂ ਦਾ ਅਤੇ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਅਤੇ ਮੰਤਰੀਆਂ ਅਤੇ ਆਗੂਆਂ ਦਾ ਵੜਨਾ ਸਾਡੇ ਪਿੰਡ ਵਿੱਚ ਪੂਰੀ ਤਰ੍ਹਾਂ ਬੈਨ ਹੈ, ਮਨ੍ਹਾ ਹੈ। ਇੱਧਰ ਦੇਖਦੇ ਹਾਂ ਕਿ ਕਿਸ ਤਰ੍ਹਾਂ ਰੇਸ ਲੱਗੀ, ਕਿਸ ਤਰ੍ਹਾਂ ਪੰਡਾਲ ਛੱਡ ਕੇ ਭੱਜੇ ਰਮਨ ਅਰੋੜਾ।
ਹਾਂਜੀ, ਇਸ ਟਾਈਮ ਵੇਖ ਸਕਦੇ ਤੁਸੀਂ Aman Arora, ਆਮ ਆਦਮੀ ਪਾਰਟੀ ਪ੍ਰਧਾਨ ਨਿਕਲ ਰਹੇ ਆ ਜਾਂ ਕਈਆਂ ਸਿੱਧਾ ਕਿ ਦੌੜ ਰਹੇ ਆ ਲੋਕਾਂ ਦੇ ਸਵਾਲਾਂ ਤੋਂ। Aman Arora ਮੁਰਦਾਬਾਦ। ਆ ਭੱਜ ਗਏ ਜੀ, ਭੱਜ ਗਏ। Aman Arora, ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਸਵਾਲਾਂ ਤੋਂ ਭਗੌੜੀ, ਸਵਾਲਾਂ ਤੋਂ ਭਗੌੜੀ ਲੀਡਰਸ਼ਿਪ ਵੇਖ ਸਕਦੇ ਤੁਸੀਂ, ਜਿਹੜੇ ਕਹਿੰਦੇ ਅਸੀਂ ਲੋਕਾਂ ਨਾਲ ਲੋਕਾਂ ਨਾਲ ਮੀਟਿੰਗ ਕਰਨ ਜਾ ਰਹੇ ਹਾਂ। ਦੇਖ ਲਓ, ਆ ਤੁਹਾਡੇ ਸਾਹਮਣੇ ਆ। ਇੱਧਰ ਲੋਕ ਖੜੇ ਆ, ਇੱਧਰ ਲੋਕ ਖੜੇ ਆ, ਇੱਧਰ ਲੀਡਰ ਨਿਕਲ ਰਹੇ ਆ ਤੇ ਚੋਰ ਨਿਕਲ ਰਹੇ ਆ। ਆਹ ਭਗਵੰਤ ਮਾਨ ਜੀ ਕਹਿੰਦੇ ਅਸੀਂ ਚੋਰ ਚੋਰ ਬੋਲਦੀ ਆ ਸਾਇਰਨ ਆ। ਵੇਖੋ ਹੁਣ ਬੋਲੂਗਾ ਚੋਰ। ਇੱਕ ਹੋਰ ਨੱਬੇ ਚੋਰ, ਨੱਬੇ ਚੋਰ, ਨੱਬੇ ਚੋਰ, ਨੱਬੇ ਚੋਰ।
ਆ ਕਿਸ ਤਰ੍ਹਾਂ ਜਿਹੜੇ ਨੇ ਕਿਸਾਨਾਂ ਅਤੇ ਬੀਬੀਆਂ ਅਤੇ ਭੈਣਾਂ ਵੱਲੋਂ Aman Arora ਦਾ ਵਿਰੋਧ ਕੀਤਾ ਗਿਆ। Aman Arora ਚਲਦਾ ਭਾਸ਼ਣ ਛੱਡ ਕੇ ਭੱਜੇ ਤੇ ਬਾਅਦ ਵਿੱਚ ਸਵਾਲ ਜਵਾਬ ਸਵਾਲਾਂ ਦੇ ਜਵਾਬ ਵੀ ਨਹੀਂ ਦੇ ਸਕੇ। ਟਰਾਲੀ ਚੋਰ, ਕੌਲੀ ਚੋਰ, ਫਰਿੱਜ ਚੋਰ, ਇਨਵਰਟਰ ਚੋਰ, ਟਰੈਕਟਰ ਚੋਰ ਤੱਕ ਵੀ ਕਹਿ ਦਿੱਤਾ। ਯਾਨੀ ਕਿ ਕਿਸਾਨਾਂ ਦਾ ਗੁੱਸਾ ਇਸ ਹੱਦ ਤੱਕ ਵੱਧ ਚੁੱਕਿਆ ਹੈ ਕਿ ਕਿਸਾਨ ਵਿਰੋਧ ਕਰ ਰਹੇ ਨੇ। ਜਿਹਦੇ ਇਹਨਾਂ ਦੇ ਕੋਈ ਇਜਲਾਸ ਹੁੰਦੇ ਨੇ, ਸਮਾਗਮ ਹੁੰਦੇ ਨੇ, ਕਿਤੇ ਕੋਈ ਫੰਕਸ਼ਨ ਹੁੰਦਾ ਹੈ, ਉੱਥੇ ਕਿਸਾਨਾਂ ਵੱਲੋਂ ਘੇਰਿਆ ਜਾ ਰਿਹਾ ਹੈ। ਜਿਹੜੇ ਜਿਹੜੇ ਹਲਕਿਆਂ ਦੀ ਲੈਂਡ ਪੂਲਿੰਗ ਨੀਤੀ ਦੇ ਰਾਹੀਂ ਜ਼ਮੀਨ ਜਿਹੜੀ ਹੈ ਉਹ ਲੈ ਉਹਨਾਂ ਖੇਤਰਾਂ ਦੇ ਵਿੱਚ ਆ ਰਹੀ ਹੈ, ਪਿੰਡਾਂ ਦੇ ਵਿੱਚ ਐਂਟਰੀਆਂ ਬੰਦ ਕਰ ਦਿੱਤੀਆਂ ਨੇ। ਇੱਧਰ ਭਾਜੜਾਂ ਪਵਾ ਦਿੱਤੀਆਂ ਆਮ ਆਦਮੀ ਪਾਰਟੀ ਦੇ ਕੈਬਨਿਟ ਮੰਤਰੀ ਅਤੇ ਮੌਜੂਦਾ ਆਮ ਆਦਮੀ ਪਾਰਟੀ ਦੇ ਪ੍ਰਧਾਨ Aman Arora ਦੀਆਂ। ਧੰਨਵਾਦ।